ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਦਸ ਅਠੱਤਰ। ਅੱਜ ਦੀ ਵੀਡੀਓ ਪਿੰਡ ਮਨਸੂਰਵਾਲ ਕਲਾਂ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤਿੰਨ ਐਨੀਮਲ ਲੈ ਕੇ ਆਏ ਆ ਜੀ, ਇੱਕ ਤੋਕੜ ਆ, ਇੱਕ ਤੋਕੜ ਗੱਭਣ ਆ ਤੇ ਇੱਕ ਕੱਲੀ ਗੱਭਣ ਆ ਬਾਈ।
ਹਾਂ।
ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਪਿੰਦਰ ਹੈ, ਪਿੰਡ ਮਨਸੂਰਵਾਲ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆਂ ਬਈ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਤੋਕੜ ਗੱਭਣ ਆ, ਛੇ ਮਹੀਨੇ ਦੀ ਗੱਭਣ ਆ ਤੇ ਛੇ ਕਿਲੋ ਦੁੱਧ ਹੋਊਗਾ, ਬੰਦਾ ਪੰਜ ਮੰਨ ਕੇ ਲੈ ਜਾਵੇ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਵੀ ਹੈ?
ਸੂਆ ਬਈ ਪਹਿਲਾ ਸੂਈ ਆ, ਦੂਜੇ ਤੇ ਗੱਭਣ ਆ।
ਦੂਜੇ ਵਾਸਤੇ ਗੱਭਣ।
ਹਾਂ, ਦੰਦ ਨਹੀਂ ਵੇਖੇ ਬਈ, ਜਵਾਨ ਹੀ ਹੋਊਗੀ ਬਾਹਲੀ ਮੇਰਾ।
ਦੰਦੋਂ ਚੈੱਕ ਕੀਤੀ ਆ ਬਈ? ਠੀਕ ਆ ਜੀ। ਥਣਾਂ ਦੀ ਓਕੇ ਆ ਜੀ?
ਥਣਾਂ ਦੀ ਬਿਲਕੁਲ ਓਕੇ ਹੋਊਗੀ ਬਈ।
ਠੀਕ ਆ ਜੀ। ਸੂਆ ਬਾਈ ਦੱਸਦਾ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਛੇ ਕਿਲੋ ਹੀ ਨੈਟ ਦੁੱਧ ਤਿਆਰ ਆ ਜੀ। ਤੁਸੀਂ ਪੰਜ ਮੰਨ ਕੇ ਆ ਜਾਓ। ਇੱਕ ਵੀਰੇ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਲੈ ਕੇ ਆਇਓ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਥਣ ਆ ਜੀ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਪੰਦਰਾਂ ਸੋਲਾਂ ਕਿਲੋ ਦੱਸਿਆ ਬਈ ਮਾਲਕਾਂ ਨੇ।
ਠੀਕ ਆ ਜੀ, ਮਾਲਕਾਂ ਨੇ ਦੱਸਿਆ ਕਿ ਪੰਦਰਾਂ ਸੋਲਾਂ ਕਿਲੋ ਸੱਜਰ ਦਾ ਚੋਇਆ ਵਾ ਜੀ। ਅੱਗੇ ਤੁਹਾਡੀ ਸੇਵਾ ਦਾ, ਕਿਉਂਕਿ ਹੁਣ ਤਾਂ ਸੇਵਾ ਦਾ ਟਾਈਮ ਆ ਚੱਲਿਆ ਜੀ। ਥਣਾਂ ਦੀ ਡੰਨ, ਬੇਫਿਕਰ ਹੋ ਜਾਓ। ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਛੇ ਕਿਲੋ ਹੀ ਦੁੱਧ ਨੈਟ ਤਿਆਰ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਕੱਲਾ ਕੱਲਾ ਨਿਖੜਵਾ, ਕੋੜ ਸ਼ਾਂਕ ਤਾਂ ਹੈ ਨਹੀਂ ਬਾਈ?
ਹੋਰ ਛਾਂਗ ਹੈ ਨਹੀਂ ਬਈ, ਉੱਨੀ ਇੱਕੀ ਸਾਈਡ ਰੱਖਦੀ ਇਹ।
ਪਾਸਾ ਰੱਖਦੀ ਆ।
ਹਾਂ, ਉੱਨੀ ਇੱਕੀ ਰੱਖਦੀ ਹੈ, ਪਰ ਉਹ ਕੋਈ ਚੱਕਰ ਨਹੀਂ।
ਉੱਨੀ ਇੱਕੀ ਆਪਾਂ ਨੇੜਾ। ਦੁੱਧ ਪੂਰਾ ਜੀ?
ਦੁੱਧ ਬਰਾਬਰ ਹੋਊਗਾ ਵੀ, ਬੰਦਾ ਚੋ ਕੇ ਜਾਵੇ ਦੋ ਟਾਈਮ, ਤਸੱਲੀ ਕਰਕੇ ਚੈੱਕ ਕਰਾ ਕੇ।
ਠੀਕ ਹੈ ਜੀ। ਆਪਦਾ ਦੋ ਟਾਈਮ ਤਸੱਲੀ ਕਰਕੇ ਲੈ ਜੇ। ਠੀਕ ਹੈ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ?
ਇਹਦੀ ਤੀਹ ਹਜ਼ਾਰ ਵੀ।
ਹੋ ਜੂ ਲੈਸ ਜੀ?
ਮਾਨ ਤਾਨ ਫੁੱਲ ਕਰ ਦਾਂਗੇ।
ਠੀਕ ਹੈ ਜੀ, ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਬਾਕੀ ਲੈਸ ਉਹਦੇ ਚੋਂ ਹੋ ਜਾਊਗਾ ਜੀ। ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹਦੇ ਵੀ ਬਾਰਾਂ ਕੁ ਦਿਨ ਰਹਿੰਦੇ ਆ ਹਾਂ, ਬਾਕੀ ਸੀਲਸ ਲੱਗ ਬਾਂਦੀ ਬੁੰਦੀ ਬਥੇਰੀ, ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਦਿੱਤਾ।
ਡੇਟ ਮੁਤਾਬਕ। ਠੀਕ ਹੈ ਜੀ। ਦੂਜੇ ਸੂੰਦੀ ਹੈ ਜੀ ਹੁਣ?
ਹਾਂ, ਇਹ ਦੂਜੇ ਸੂੰਦੀ, ਇਹ ਤਾਂ ਆਪਣੇ ਗਵਾਂਢੋਂ ਹੀ ਲਈ ਇੱਥੋਂ।
ਠੀਕ ਹੈ, ਠੀਕ ਹੈ ਜੀ। ਤੇ ਆਹ ਮਾੜੀ ਜੀ ਫੋਟ ਜੀ ਵੈਸੇ ਹੀ ਹੈ ਜੀ?
ਇਹ ਬਿਲਕੁਲ ਨਹੀਂ ਚੱਲਦੀ ਵੀ।
ਠੀਕ ਹੈ ਜੀ। ਦਿਨ ਕਿੰਨੇ ਦੱਸਿਆ ਸੀ?
ਦਿਨ ਬਾਰਾਂ ਦੱਸਿਆ ਘਰਦਿਆਂ ਨੇ, ਬਾਰਾਂ ਲੈਂਦੇ ਆ।
ਡੇਟ ਮੁਤਾਬਕ ਬਾਰਾਂ ਪਏ ਆ। ਠੀਕ ਹੈ ਜੀ। ਅਜੇ ਤਾਂ ਵੀਰੇ ਤਿਆਰੀ ਇੱਕ ਹਿਸਾਬ ਦੀ ਕਰਮ ਵਾਲੀ ਨੇ ਸਟਾਰਟ ਹੀ ਕੀਤੀ ਆ। ਬਾਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ, ਕਿਉਂਕਿ ਬਈ ਕੱਲੀ ਕੱਚੀ ਕੱਚੀ ਆ। ਹੋ ਸਕਦਾ ਦੋ ਚਾਰ ਦਿਨ ਕਰਮ ਵਾਲੀ ਵੱਧ ਵੀ ਲੈ ਜੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ। ਮੋੜ ਲਈ ਵੀਰ, ਸੋਹਣੀ ਫੇਸ ਕੁਆਲਿਟੀ ਆ। ਬਾਕੀ ਵਜਨ ਇਹਦਾ ਵੀ ਚੰਗਾ, ਦੁੱਧ ਆਉਂਦੇ ਸੂਏ ਚੰਗਾ ਪਾ ਜੂਗੀ, ਕਿਉਂਕਿ ਸੇਵਾ ਦਾ ਟਾਈਮ ਆ ਜੀ। ਹੁਣ ਬਾਰਾਂ ਪੰਦਰਾਂ ਦਿਨ ਸੇਵਾ ਹੋ ਜੇ ਤਾਂ ਦੁੱਧ ਕਰਮ ਵਾਲੀ ਨੇ ਪੂਰਾ ਚੰਗਾ ਪਾ ਦੇਣਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰ?
ਬਈ ਯਾਰ ਅੱਜ ਦੀ ਡਿਮਾਂਡ ਇਹਦੀ ਚਾਲੀ ਹਜ਼ਾਰ, ਜੇ ਵੱਛੀ ਆਪਣੇ ਕੋਲ ਹਫ਼ਤਾ ਰਹਿੰਦੀ ਫਿਰ ਉਹ ਹਿਸਾਬ ਨਾਲ ਕਰ ਲਾਂਗੇ।
ਠੀਕ ਆ ਜੀ, ਫਿਰ ਉਸ ਹਿਸਾਬ ਨਾਲ ਜੀ।
ਆਪਣੀ ਵੇਖੀ ਬੰਦ ਉਹਨੇ ਗਵਾਂਢੋਂ ਲਈ ਆ।
ਠੀਕ ਆ ਜੀ, ਚਾਲੀ ਹਜ਼ਾਰ ਰੁਪਈਆ ਅੱਜ ਦੀ ਡਿਮਾਂਡ ਆ, ਬਾਕੀ ਵਿੱਚੋਂ ਲੈਸ ਹੋ ਜਾਊਗਾ ਜੀ।
ਹਾਂ, ਮਾਨ ਤਾਨ ਕਰਾਂਗੇ ਬਈ।
ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਤੀਜਾ ਸੂਆ ਹੋਊਗੀ, ਦੁੱਧ ਦੇ ਥੱਲੇ ਅੱਠ ਕਿਲੋ, ਬੰਦਾ ਸੱਤ ਮੰਨ ਕੇ ਆ ਜੇ।
ਠੀਕ ਆ ਜੀ, ਠੀਕ ਹੈ। ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਤਾਂ ਹੋਵੇ ਦੋ ਢਾਈ ਮਹੀਨੇ ਯਾਰ, ਬੰਦੇ ਨੇ ਮੰਨਣਾ ਕਿਸੇ ਨੇ ਹੁੰਦਾ ਨਹੀਂ, ਵੱਛੀ ਆਪਣੇ ਕੋਲ ਹੀ ਮਰੀ ਆ ਇਹਦੀ।
ਠੀਕ ਆ ਜੀ, ਦੋ ਢਾਈ ਮਹੀਨੇ ਹੋ ਗਏ, ਬੱਚਾ ਆਪਣੇ ਕੋਲ ਐਕਸਪਾਇਰੀ ਹੋ ਗਿਆ।
ਹਾਂ ਹਾਂ, ਇੰਨੀ ਹੋਇਆ ਆਪਣੇ ਕੋਲੇ। ਹਾਂ, ਗੱਡੀ 'ਚ ਹੀ ਮਰ ਗਿਆ ਯਾਰ।
ਠੀਕ ਠੀਕ ਹੈ ਜੀ। ਹੁਣ ਨੌ ਕਿਲੋ ਆ ਜੀ, ਅੱਠ ਮੰਨ ਕੇ ਲੈ ਜੇ ਜੀ।
ਨਹੀਂ, ਹੁਣ ਅੱਠ ਆ ਬਈ। ਹਾਂ,
ਠੀਕ ਆ, ਅੱਠ ਕਿਲੋ ਨੈਟ ਦੁੱਧ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੀ ਓਕੇ ਆ ਵੀਰੇ?
ਥਣਾਂ ਦੀ ਬਿਲਕੁਲ ਓਕੇ ਆ।
ਠੀਕ ਆ ਜੀ, ਥਣਾਂ ਦੀ ਓਕੇ ਆ, ਬੇਫਿਕਰ ਹੋ ਜਿਓ ਜੀ। ਬਾਕੀ ਚਵਾਈ ਤੁਸੀਂ ਕਰ ਹੀ ਲੈਣੀ ਆ ਜੀ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀ ਹਾਂ ਨਾ ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਇਹਦੀ ਹਾਂ ਨਾ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ, ਬਾਕੀ ਲੈਸ ਉਹਦੇ ਚ ਹੋ ਜਾਊਗਾ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਇਹ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ ਜੀ। ਡਿਮਾਂਡ ਬਿਲਕੁਲ ਜਾਇਜ਼ ਆ ਜੀ, ਛੋਟੇ ਛੋਟੇ ਭਾਅ ਏ, ਬਾਕੀ ਉਹਦੇ ਚੋਂ ਲੈਸ ਹੋ ਜਾਊਗਾ, ਕੋਈ ਫਿਕਸ ਨਹੀਂ ਹੁੰਦਾਗਾ।
ਬਾਕੀ ਥਾਂ ਲੈ ਵੀ।
ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।